ਪੰਜਾਬ ਸਰਕਾਰ ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦਾਂ ਸਾਡੀ ਜਿੰਦਾਬਾਦ, ਜਿੰਦਾਬਾਦ। ਸਾਮਰਾਜ
ਘੱਟੇ ਰੋਲਾਂ ਤੇ ਪਰ ਤੁਸੀਂ ਦੇਖਿਆਗਾ
ਵੀ ਕਰਾਂਗੇ ਤੇ ਜਿਹੜੇ ਸਾਡੇ ਅੱਜ ਦੇ ਲਈ ਭਗਤ ਸਿੰਘ ਨੇ ਤੇ ਸ਼ਿਵ ਵਰਮਾ ਨੇ ਬਹੁਤ ਸਾਰੇ ਕ੍ਰਾਂਤੀਕਾਰੀ ਲਿਆਉਣ ਦੀ ਗੱਲ ਲਿਖੀਆਂ ਸੀ ਸਮਾਜਿਕ ਤੌਰ ਤੇ। ਤੇ ਅੱਜ ਤੁਸੀਂ ਦੇਖ ਇਹ ਸਾਰਾ ਕੁਝ ਬਰਾਬਰ ਕਰਨ, ਇਹਨਾਂ ਨੂੰ ਵੀ ਡਰ ਲੱਗਦਾ ਭਗਤ ਸਿੰਘ ਦੀ ਵਿਚਾਰਧਾਰਾ ਤੋਂ, ਜਿਹੜਾ ਕੁਝ
ਅੱਜ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਘਰ ਅੱਗੇ ਜਿਹੜਾ ਧਰਨਾ ਲਾ ਕੇ ਉਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ। ਮੰਗ ਆ ਸਾਡੀ ਇੱਕੋ ਹੀ ਕਿ ਸ਼ਹੀਦ ਭਗਤ ਸਿੰਘ ਤੇ ਉਸਦੇ ਸਾਥੀਆਂ ਦਾ ਤੂੜੀ ਬਾਜ਼ਾਰ ਫਿਰੋਜ਼ਪੁਰ ਦੇ ਵਿੱਚ ਇੱਕ ਗੁਪਤ ਟਿਕਾਣਾ, ਭਗਤ ਸਿੰਘ ਹੋਰਾਂ ਦੀ ਪਾਰਟੀ ਸੀ ਜਿਹੜੀ HSRA, ਉਹਦਾ ਮੇਨ ਹੈੱਡਕੁਆਟਰ ਆ, ਜਿਹੜਾ ਰੁਲ ਰਿਹਾ, ਉੱਤੇ ਨਜਾਇਜ਼ ਕਬਜ਼ਾ ਹੋਇਆ। ਅਸੀਂ ਲਗਾਤਾਰ 10 ਸਾਲਾਂ ਤੋਂ ਸੰਘਰਸ਼ ਕਰ ਰਹੇ ਹਾਂ ਤੇ ਮੰਗ ਕਰ ਰਹੇ ਹਾਂ ਕਿ ਉਸ ਟਿਕਾਣੇ ਤੋਂ ਨਜਾਇਜ਼ ਕਬਜ਼ਾ ਛਡਵਾ ਕੇ ਜਿਹੜਾ ਲਾਇਬ੍ਰੇਰੀ ਮਿਊਜ਼ੀਅਮ ਦੇ ਵਿੱਚ ਜਿਹੜਾ ਉਹਨੂੰ ਵਿਕਸਿਤ ਕੀਤਾ ਜਾਵੇ, ਤਾਂ ਜੋ ਸਾਡੇ ਪੰਜਾਬ ਦੀ ਜਵਾਨੀ, ਸਾਡੇ ਸਮਾਜ ਦੇ ਨੌਜਵਾਨ ਜਿਹੜੇ ਉਸ ਯਾਦਗਾਰ ਦੇ ਉੱਪਰ ਜਾਣ ਤੇ ਉਹਨਾਂ ਨੂੰ ਪਤਾ ਹੋਵੇ ਕਿ ਸਾਡੇ ਸ਼ਹੀਦਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕਿਉਂ ਕੀਤੀਆਂ। ਉਹ ਸਾਡੀ ਉਸ ਇਮਾਰਤ ਦੇ ਨਾਲ ਇੰਨਾ ਕੁ ਸਾਡਾ ਇਤਿਹਾਸ ਜੁੜਿਆ ਹੋਇਆ ਕਿ ਭਗਤ ਸਿੰਘ ਹੋਰਾਂ ਨੇ ਜਦੋਂ ਸਾਂਡਰਸ ਦਾ ਕਤਲ ਕਰਨਾ ਸੀਗਾ ਤੇ ਉਸ ਵਕਤ ਜਿਹੜਾ ਉਸੇ ਟਿਕਾਣੇ ਦੇ ਉੱਪਰ ਜਿਹੜਾ ਤੂੜੀ ਬਾਜ਼ਾਰ ਵਾਲੇ ਦੇ ਜਿਹੜਾ ਬੈਠ ਕੇ ਉਹਨਾਂ ਨੇ ਏਅਰ ਪਿਸਟਲ ਦੇ ਨਾਲ ਜਿਹੜਾ ਉੱਥੇ ਨਿਸ਼ਾਨੇਬਾਜ਼ੀ ਵੀ ਸਿੱਖੀ। ਇੱਥੇ ਬੈਠ ਕੇ ਭਗਤ ਸਿੰਘ ਤੇ ਸ਼ਿਵ ਵਰਮਾ ਨੇ ਬਹੁਤ ਸਾਰੇ ਕ੍ਰਾਂਤੀਕਾਰੀਆਂ ਦੀਆਂ ਜੀਵਨੀਆਂ ਲਿਖੀਆਂ। ਇੱਥੇ ਬੈਠ ਕੇ ਹੀ ਉਹਨਾਂ ਨੇ ਬਰਾਬਰੀ ਦਾ ਸਮਾਜ ਸਿਰਜਣ ਦਾ ਜਿਹੜਾ ਸੁਪਨਾ ਉਹ ਵੀ ਦੇਖਿਆ। ਜਿਸ ਤਰ੍ਹਾਂ ਭਗਤ ਸਿੰਘ ਹੋਰੀ ਚਾਹੁੰਦੇ ਸੀਗੇ ਕਿ ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਜਿਹੜੀ ਉਹ ਇੱਥੇ ਬਰਾਬਰੀ ਲਿਆਂਦੀ ਜਾਵੇ। ਤੇ ਅੱਜ ਜਿਸ ਤਰ੍ਹਾਂ ਹਾਲਾਤ ਬਣੇ ਹੋਏ ਨੇ ਕਿ ਇੱਥੇ ਸਾਡੇ ਨੌਜਵਾਨਾਂ ਕੋਲੇ ਕੋਈ ਰੁਜ਼ਗਾਰ ਨਹੀਂ ਹੈਗਾ, ਉਹ ਸਾਰੇ ਬਾਹਰਲੇ ਦੇਸ਼ਾਂ ਨੂੰ ਪ੍ਰਵੇਸ਼ ਕਰ ਰਹੇ ਨੇ। ਇੱਥੇ ਕਿਸਾਨਾਂ ਦੇ ਸਿਰ ਕਰਜ਼ਾ, ਮਜ਼ਦੂਰਾਂ ਦੇ ਸਿਰ ਕਰਜ਼ਾ, ਮਜ਼ਦੂਰਾਂ ਕੋਲੇ ਕੋਈ ਰੁਜ਼ਗਾਰ ਨਹੀਂ ਹੈਗਾ। ਤੇ ਜਦੋਂ ਹਰੇਕ ਤਬਕਾ ਇੱਥੇ ਅੱਜ ਸਤਾਇਆ ਹੋਇਆ ਤੇ ਸਾਡੇ ਕੋਲੇ ਇੱਕੋ ਇੱਕ ਰਸਤਾ ਬਚਦਾ, ਉਹ ਸੰਘਰਸ਼ ਦਾ ਰਸਤਾ। ਸੰਘਰਸ਼ ਅਸੀਂ ਤਾਂ ਕਰ ਸਕਦੇ ਹਾਂ ਜੇ ਸਾਡੇ ਸ਼ਹੀਦਾਂ ਦੀਆਂ, ਉਹਨਾਂ ਦੀਆਂ ਇਹ ਯਾਦਗਾਰਾਂ ਬਚੀਆਂ ਹੋਣਗੀਆਂ। ਅਸੀਂ ਉਹਨਾਂ ਯਾਦਗਾਰਾਂ ਤੋਂ ਸੇਧ ਲੈ ਕੇ, ਉਹ ਸਾਡੀਆਂ ਪ੍ਰੇਰਨਾ ਸਰੋਤ ਨੇ, ਤਾਂ ਹੀ ਅਸੀਂ ਸੰਘਰਸ਼ ਦੇ ਮੈਦਾਨ ਦੇ ਵਿੱਚ ਉਤਰ ਸਕਦੇ ਹਾਂ। ਤੇ ਅੱਜ ਕੁਲਤਾਰ ਸਿੰਘ ਸੰਧਵਾਂ ਨੂੰ ਅਸੀਂ ਮੰਗ ਪੱਤਰ ਦੇ ਕੇ ਚੱਲੇ ਹਾਂ ਤੇ ਨਾਲ ਚੇਤਾਵਨੀ ਵੀ ਦੇ ਕੇ ਚੱਲੇ ਹਾਂ ਕਿ ਜੇਕਰ ਜਲਦ ਤੋਂ ਜਲਦ ਸਾਡੇ ਉਹ ਸ਼ਹੀਦਾਂ ਦੀ ਯਾਦਗਾਰ ਨੂੰ ਨਾ ਸਾਂਭਿਆ ਗਿਆ, ਨਾ ਉੱਥੇ ਲਾਇਬ੍ਰੇਰੀ ਮਿਊਜ਼ੀਅਮ ਬਣਾਇਆ ਗਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਦੇ ਘਰ ਦੇ ਅੱਗੇ ਜਿਹੜਾ ਉਹ ਪੱਕਾ ਮੋਰਚਾ ਵੀ ਲਾਵਾਂਗੇ, ਕਿਉਂਕਿ ਇਹਨਾਂ ਦੇ ਸਰਕਾਰ ਦੇ ਨੁਮਾਇੰਦਿਆਂ ਨੂੰ, ਚਾਹੇ ਉਹ ਗੁਰਦੇਵ ਸਿੰਘ ਸੇਖੋਂ ਹੋਵੇ, ਫੌਜਾ ਸਰਾਰੀ ਹੋਵੇ, ਚਾਹੇ ਬੀਬੀ ਅਨਮੋਲ ਗਗਨਮਾਨ ਜਿਹੜੀ ਚੁਟਕੀਆਂ ਮਾਰ-ਮਾਰ ਐਮਐਸਪੀ ਦਿੰਦੀ ਸੀ 5 ਮਿੰਟਾਂ ਦੇ ਵਿੱਚ, ਹੁਣ ਉਹ ਲੱਭਿਆ ਨਹੀਂ ਥਿਆਉਂਦੀ ਗੀ। ਤੇ ਉਹ ਸਾਰਿਆਂ ਨੂੰ ਮੰਗ ਪੱਤਰ ਦੇ ਚੁੱਕੇ ਆ ਕਿ ਤੂੜੀ ਬਾਜ਼ਾਰ ਫਿਰੋਜ਼ਪੁਰ ਦੇ ਵਿੱਚ ਭਗਤ ਸਿੰਘ ਹੋਰਾਂ ਦਾ ਜਿਹੜਾ ਅਹਿਮ ਟਿਕਾਣਾ, ਤੁਸੀਂ ਭਗਤ ਸਿੰਘ ਦਾ ਨਾਮ ਵਰਤ ਕੇ ਸੱਤਾ ਦੇ ਵਿੱਚ ਆਏ ਹੋ, ਤੁਸੀਂ ਇਨਕਲਾਬ ਜਿੰਦਾਬਾਦ ਦਾ ਅਧੂਰਾ ਨਾਅਰਾ ਲਾ ਕੇ ਸੱਤਾ ਦੇ ਵਿੱਚ ਆਏ ਹੋ, ਤੁਸੀਂ ਬਸੰਤੀ ਰੰਗ ਦੀਆਂ ਪੱਗਾਂ ਨੂੰ ਵਰਤਿਆ ਤੇ ਅੱਜ ਭਗਤ ਸਿੰਘ ਦੀ ਜਿਹੜੀ ਇਤਿਹਾਸਕ ਯਾਦਗਾਰ ਆ ਜਿਹੜੀ ਉਹ ਰੁਲ ਰਹੀ ਆ, ਉਹਨੂੰ ਸਾਂਭੋ। ਪਰ ਉਹਨੂੰ ਸਾਂਭਣ ਵਾਲੇ ਪਾਸੇ ਇਹਨਾਂ ਦਾ ਕਿਸੇ ਦਾ ਕੋਈ ਧਿਆਨ ਨਹੀਂ ਹੈਗਾਗਾ, ਕਿਉਂਕਿ ਇਸ ਕਰਕੇ ਨਹੀਂ ਸਾਂਭਣਾ ਚਾਹੁੰਦੇ ਕਿ ਜੋ ਕੁਝ ਭਗਤ ਸਿੰਘ ਹੋਰੀ ਚਾਹੁੰਦੇ ਸੀਗੇ, ਜਿਸ ਤਰ੍ਹਾਂ ਦਾ ਸਮਾਜ ਭਗਤ ਸਿੰਘ ਹੋਰੀ ਸਿਰਜਣਾ ਚਾਹੁੰਦੇ ਸੀ, ਉਸ ਤਰ੍ਹਾਂ ਦਾ ਸਮਾਜ ਜਿਹੜੀ ਆਮ ਆਦਮੀ ਪਾਰਟੀ ਵੀ ਉਹ ਨਹੀਂ ਸਿਰਜਣਾ ਚਾਹੁੰਦੀ। ਆਮ ਆਦਮੀ ਪਾਰਟੀ ਵੀ ਨਹੀਂ ਚਾਹੁੰਦੀ ਕਿ ਇੱਥੇ ਬਰਾਬਰੀ ਦਾ ਸਮਾਜ ਹੋਵੇ। ਆਮ ਆਦਮੀ ਪਾਰਟੀ ਵੀ ਨਹੀਂ ਚਾਹੁੰਦੀ ਕਿ ਹਰੇਕ ਕੋਲੇ ਰੁਜ਼ਗਾਰ ਹੋਵੇ। ਆਮ ਆਦਮੀ ਪਾਰਟੀ ਵੀ ਨਹੀਂ ਚਾਹੁੰਦੀ ਕਿ ਲੋਕ ਜਿਹੜੇ ਉਹ ਕਰਜ਼ਾ ਮੁਕਤ ਹੋਣ। ਇਸੇ ਕਰਕੇ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਲੋਕਾਂ 'ਚ ਲਿਜਾਣ ਤੋਂ ਇਹਨਾਂ ਨੂੰ ਡਰ ਲੱਗਦਾ। ਇਸੇ ਕਰਕੇ ਭਗਤ ਸਿੰਘ ਹੋਰਾਂ ਦਾ ਗੁਪਤ ਟਿਕਾਣਾ ਜਿਹੜਾ
ਕੁਝ ਸਮਾਂ ਪਹਿਲਾਂ ਤੁਹਾਡੀ ਜਥੇਬੰਦੀ ਵੱਲੋਂ ਉੱਥੇ ਜਿਹੜਾ ਹੈਗਾ ਨਜਾਇਜ਼ ਕਬਜ਼ਾ ਛੁਡਵਾਇਆ ਗਿਆ ਸੀ, ਤੇ ਫਿਰ ਹੁਣ ਦੁਬਾਰਾ ਕਿਵੇਂ ਹੋਇਆ ਫਿਰ?
ਕਿਹਨੇ ਕਬਜ਼ਾ ਕੀਤਾ ਨਾਲੇ ਉੱਥੇ?
ਉੱਥੋਂ ਕੁਝ ਲੋਕਲ ਹੀ ਲੋਕ ਆ ਨਾ ਜੀ ਜਿਹੜੇ ਉੱਥੇ ਕਬਜ਼ਾ ਕਰਕੇ ਬੈਠੇ ਨੇ, ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵੀ ਆ। ਅਸੀਂ ਕਬਜ਼ਾ ਵੀ ਜਿਹੜੀ ਸੁਖਜਿੰਦਰ ਜੀ ਤੁਸੀਂ ਗੱਲ ਕਰ ਰਹੇ ਹੋ ਕਿ ਕਬਜ਼ਾ ਛਡਵਾਇਆ ਗਿਆ ਸੀ, ਅਸੀਂ ਖੁਦ ਜਾ ਕੇ ਨੌਜਵਾਨ ਭਾਰਤ ਸਭਾ ਵੱਲੋਂ ਉਸ ਜਗ੍ਹਾ ਦੇ ਉੱਪਰੋਂ ਕਬਜ਼ਾ ਛਡਵਾਤਾ ਸੀ। ਉੱਥੋਂ ਦੇ ਲੋਕਲ ਜਿਹੜਾ ਐਮਐਲਏ ਆਮ ਆਦਮੀ ਪਾਰਟੀ ਦਾ, ਉਹਦੇ ਇਸ਼ਾਰੇ ਤੇ ਫੇਰ ਉਸ ਜਗ੍ਹਾ ਦੇ ਉੱਪਰ ਕਬਜ਼ਾ ਹੋ ਗਿਆ। ਉਹ ਐਮਐਲਏ ਦੇ ਇਸ਼ਾਰੇ ਦੇ ਉੱਪਰ ਉਸ ਜਗ੍ਹਾ ਦੇ ਉੱਪਰ ਕਬਜ਼ਾ ਕਰਵਾਇਆ ਗਿਆ। ਤਾਂ ਹੀ ਅੱਜ ਸਪੀਕਰ ਨੂੰ ਜਿਹੜਾ ਮੰਗ ਪੱਤਰ ਦੇ ਰਹੇ ਆ ਕਿ ਤੁਹਾਡੀ ਪਾਰਟੀ ਜਿਹੜੀ ਭਗਤ ਸਿੰਘ ਦਾ ਨਾਮ ਵਰਤ ਕੇ ਸੱਤਾ 'ਚ ਆਈ ਆ, ਉਹ ਭਗਤ ਸਿੰਘ ਦਾ ਵਿਚਾਰਧਾਰਾ ਨੂੰ ਲੋਕਾਂ 'ਚ ਲਿਜਾਣ ਦੀ ਬਜਾਏ, ਭਗਤ ਸਿੰਘ ਦਾ ਨਾਮ ਲੋਕਾਂ ਨੂੰ ਲਿਜਾਣ ਦੀ ਬਜਾਏ, ਉਹ ਦੇਖੋ ਕਿ ਉਹ ਭਗਤ ਸਿੰਘ ਦੇ ਅਹਿਮ ਟਿਕਾਣੇ ਦੇ ਉੱਪਰ ਜਿਹੜਾ ਕਬਜ਼ਾ ਕਰਵਾ ਰਹੇ ਨੇ।
ਅੱਗੇ ਕੀ ਸੋਚਿਆ ਹੁਣ?
ਅੱਗੇ ਅਸੀਂ ਜੇਕਰ ਕੁਲਤਾਰ ਸੰਧਵਾਂ ਨੂੰ ਅੱਜ ਜਿੱਥੇ ਅਸੀਂ ਮੰਗ ਪੱਤਰ ਦੇ ਰਹੇ ਆ, ਇੱਥੇ ਹੀ ਪੂਰੇ ਪੰਜਾਬ ਦੇ ਵਿੱਚ ਅੱਜ ਮੰਤਰੀਆਂ ਨੂੰ ਤੇ ਐਮਐਲਏਆਂ ਨੂੰ ਨੌਜਵਾਨ ਭਾਰਤ ਸਭਾ ਵੱਲੋਂ ਮੰਗ ਪੱਤਰ ਦਿੱਤੇ ਜਾ ਰਹੇ ਆ। ਜੇਕਰ ਉਸ ਇਤਿਹਾਸਕ ਯਾਦਗਾਰ ਨੂੰ ਜਿਹੜਾ ਸਾਂਭਿਆ ਨਹੀਂ ਜਾਂਦਾ, ਉੱਥੇ ਲਾਇਬ੍ਰੇਰੀ ਮਿਊਜ਼ੀਅਮ ਨਹੀਂ ਬਣਾਇਆ ਜਾਂਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਐਕਸ਼ਨ ਲੈ ਕੇ ਕੁਲਤਾਰ ਸਿੰਘ ਸੰਧਵਾਂ ਦੇ ਘਰ ਦਾ ਜਿਹੜਾ ਪੱਕੇ ਤੌਰ ਤੇ ਘਿਰਾਓ ਕਰਾਂਗੇ।